ਆਇਆ ਜਿੰਨੇ ਬੰਦੇ ਨੇ, ਜਾਂ 20-50 ਬੋਤਲਾਂ ਦੱਬੀਆਂ ਹੁੰਦੀਆਂ, 20-50 ਬੋਤਲਾਂ ਵੀ ਘਰ ਦੀ ਕੱਢੀ ਦੀਆਂ ਦੱਬ ਕੇ ਰੱਖੀਆਂ ਕਿਤੇ। ਸੁਣਿਓ, ਇੱਕ ਬੰਦਾ ਉਹ ਹੈ ਜਿਹੜਾ ਮਿਹਨਤ ਨਾਲ ਕੰਮ ਕਰਦਾ, ਹੱਡ ਭੰਨ ਕੇ ਖੇਤ ਗਏ ਆ ਦੋਵੇਂ ਜਣੇ। ਇੱਕ ਨੇ ਤੇ ਆਪਣੀ ਪੈਲੀ ਵਿੱਚ 50 ਬੋਤਲਾਂ ਦੱਬੀਆਂ ਹੋਈਆਂ ਨੇ, ਕੋਈ ਨਾ ਕੋਈ ਲੈਣ ਆ ਜਾਂਦਾ, ਬੋਤਲ ਕੱਢ ਕੇ ਰੁਪਈਏ 50 ਫੜ ਕੇ ਰੱਖ ਲੈਂਦਾ ਤੇ ਬੋਤਲ ਫੜਾ ਦਿੰਦਾ। 50-100 ਬੋਤਲ ਦੱਬ ਕੇ ਬੈਠਾ, ਕੰਮ ਮਾੜਾ ਕੀਤਾ। ਇੱਕ ਬੰਦਾ ਉਹ ਹੈ ਜਿਹੜਾ ਪੂਰੀ ਮਿਹਨਤ ਕਰਦਾ, ਬਰਾਬਰ ਜ਼ਿਮੀਂਦਾਰੀ ਉਹ ਹੈ, ਉਹ ਆਪਣੇ ਘਰੋਂ ਰੋਟੀ ਪਾਣੀ ਲੈ ਕੇ ਗਿਆ, ਦੁਪਹਿਰੇ ਰੋਟੀ ਖਾ ਕੇ ਦੋਵੇਂ ਜਣੇ ਉਹ ਦੁਪਹਿਰ ਵੇਲੇ ਮੰਜੇ ਤੇ ਪਿਆ ਹੈ, ਇੱਕ ਪਾਸੇ ਬੜੀ ਸੋਹਣਾ ਬਿਸਤਰਾ ਵਿਛਾ ਕੇ ਪਿਆ ਹੈ ਪੈਲੀ 'ਚ। ਉਹ ਜਿਹੜਾ ਗਰੀਬ ਹੈ ਉਹ ਕੰਮ ਕਰਦਾ ਕਰਦਾ ਰੋੜਿਆਂ ਦੇ ਉੱਤੇ ਹੀ ਪੈ ਗਿਆ, ਉਹਨੂੰ ਨੀਂਦਰ ਆ ਗਈ, ਐ ਨੀਂਦ ਆ ਗਈ। ਪਰ ਜਿਹੜਾ ਦੂਜਾ ਹੈ ਜਿਹਨੇ ਬੋਤਲਾਂ ਪਾਈਆਂ ਨੇ, ਉਹਨੂੰ ਨੀਂਦ ਨਹੀਂ ਆਉਂਦੀ। ਉਹਦਾ ਦਿਲ ਐਂ ਧੜਕਦਾ ਰਹਿਣਾ ਹੈ ਵੀ ਇਧਰੋਂ ਵੀ ਪੁਲਿਸ ਨਾ ਆ ਜੇ, ਇਧਰੋਂ ਵੀ ਛਾਪਾ ਨਾ ਵੱਜੇ, ਕੋਈ ਮੇਰੀ ਸ਼ਿਕਾਇਤ ਨਾ ਕਰ ਦੇ। ਉਹਦੀ ਨੀਂਦਰ ਤੇ ਹਰਾਮ ਹੋਈ ਪਈ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੀ ਨੀਂਦਰ ਹਰਾਮ। ਗਲਤ ਕੰਮ ਜਦੋਂ ਬੰਦਾ ਕੋਈ ਕਰਦਾ, ਉਸੇ ਦਿਨ ਉਸੇ ਵੇਲੇ ਉਹਦੀ ਨੀਂਦ ਹਰਾਮ ਹੋ ਜਾਂਦੀ ਹੈ। ਗਲਤ ਕੰਮ ਕਰਨ ਵਾਲੇ ਨੂੰ ਸਹੀ ਨੀਂਦ ਨਹੀਂ ਆਉਂਦੀ। ਵੇਖੋ, ਜਿਹੜੀ ਸੁੱਖ ਦੀ ਨੀਂਦ ਬੰਦਾ ਇੱਕ ਨੰਬਰ ਦਾ ਕੰਮ ਕਰਨ ਵਾਲਾ, ਸਹੀ ਕੰਮ ਕਰਨ ਵਾਲਾ ਸੌਂਦਾ ਹੈ ਨਾ, ਦੋ ਨੰਬਰੀਏ ਤੇ ਤਰਸਦੇ ਨੇ ਕਦੇ ਉਹ ਨੀਂਦ ਆਵੇ, ਜਿਹਨੂੰ ਕਹਿੰਦੇ ਡ੍ਰੀਮਲੈਸ ਸਲੀਪ। ਕੋਈ ਸੁਪਨਾ ਨਾ ਆਵੇ, ਐਦਾਂ ਦੀ ਨੀਂਦ ਆਵੇ, ਭਾਵੇਂ ਬੰਦਾ ਅੱਧਾ ਘੰਟਾ ਹੀ ਸੌਵੇਂ, ਅੱਧਾ ਘੰਟਾ ਸੌਵੇਂ, ਉਹਦੀ ਬਾਡੀ ਦਾ ਸੈੱਲ ਸੈੱਲ ਚਾਰਜ ਹੋਵੇ, ਸੈੱਲ ਉਹਦਾ ਇੱਕ ਇੱਕ ਚਾਰਜ ਹੋਵੇ, ਇਹੋ ਜੀ ਨੀਂਦ ਆਵੇ। ਤੇ ਇਹੋ ਜੀ ਨੀਂਦ ਦੋ ਨੰਬਰੀਏ ਤੇ ਤਰਸਦੇ ਐ। ਆ ਜਿਹੜੇ ਗੱਲਾਂ ਕਰਦੇ ਨਾ ਆਪਾਂ ਲਾਲ ਬੱਤੀਆਂ 'ਚ ਜਾਂਦੇ ਐ, ਇਹਨਾਂ ਦੇ ਘਰ ਸਮਾਨ ਬਥੇਰਾ, ਰਸੋਈਆਂ ਭਰੀਆਂ ਪਈਆਂ, ਕਹਿੰਦੇ ਪੈਸੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਵੇਚ ਵੇਚ ਨਸ਼ੇ, ਰਸੋਈਆਂ ਸਮਾਨ ਨਾਲ ਭਰੀਆਂ ਪਈਆਂ, ਪਰ ਇਹਨਾਂ ਨੂੰ ਖਾਣ ਦਾ ਹੁਕਮ ਨਹੀਂ। ਡਾਕਟਰ ਕਹਿੰਦਾ ਜੇ ਖਾਏਗਾ ਮਰ ਜਾਏਗਾ। ਬੈੱਡ ਇਹਨਾਂ ਦੇ ਘਰ ਬਹੁਤ ਵਧੀਆ ਨੇ, ਪਰ ਇਹਨਾਂ ਨੂੰ ਸੌਣ ਦਾ ਹੁਕਮ ਨਹੀਂ। ਇਹ ਤੁਹਾਡੇ ਵਾਲੀ ਨੀਂਦ ਸੌਂਦੇ ਆ ਕਿਤੇ ਨੌਜਵਾਨ ਵੀਰੋ ਭਾਈਓ? ਜਿਹੜਾ ਬੰਦਾ ਹੱਕ ਸੱਚ ਦੀ ਕਮਾਈ ਕਰਦਾ, ਗਲਤ ਕੰਮ, ਯਾਰ ਪੁਲਿਸ ਦਾ ਕੀ ਡਰ ਹੈ ਜਦੋਂ ਅਸੀਂ ਕਿਹੜਾ ਬੋਤਲਾਂ ਪਾ ਕੇ ਬੈਠੇ ਆ? ਬੰਦਾ ਬੇਫਿਕਰ ਹੋ ਕੇ ਜਿੱਥੇ ਪਿਆ ਪਿਆ, ਵੀ ਮੇਰਾ ਕੀ ਵਿਗਾੜ ਲੋਗੇ? ਮਾਰ ਲੋ ਛਾਪਾ ਜਿਹੜਾ ਮਾਰਦੇ ਹੋ, ਕਰ ਲੋ ਤਲਾਸ਼ੀਆਂ ਜਿਹੜੀਆਂ ਕਰਨੀਆਂ ਨੇ। ਕੰਮ ਗਲਤ ਕੀਤਾ ਹੀ ਕੋਈ ਨਹੀਂ ਜ਼ਿੰਦਗੀ 'ਚ, ਮਾੜਾ ਕੰਮ ਕੀਤਾ ਹੀ ਕੋਈ ਨਹੀਂ।
ਗਲਤ ਕੰਮ ਕਰਨ ਵਾਲੇ ਬੰਦੇ ਨਾਲ ਜਦੋਂ ਬੰਦਾ ਪੈਸਾ ਤੇ ਇਕੱਠਾ ਹੋ ਜਾਏਗਾ, ਮਾਇਆ ਤੇ ਇਕੱਠੀ ਹੋ ਜਾਏਗੀ, ਚੇਤਾ ਰੱਖੀ ਤੇਰੀ ਨੀਂਦ ਹਰਾਮ ਹੋ ਜਾਣੀ ਉਸ ਦਿਨ ਤੋਂ ਬਾਅਦ। ਤੂੰ ਟਿਕ ਕੇ ਸੌਂ ਨਹੀਂ ਸਕਦਾ। ਇਹ ਜਿਹੜੇ ਵੱਡੇ ਵੱਡੇ ਬੰਦੇ ਲੱਗਦੇ ਆ ਨਾ, ਜਿਹੜੇ ਪੈਸਾ ਕਮਾ ਲਿਆ ਗਲਤ ਕੰਮ ਕਰਕੇ, ਇਹਨਾਂ ਨੂੰ ਬਾਣੀ ਕਹਿੰਦੀ ਵੱਡੇ ਵੱਡੇ ਜੋ ਦੀਸਹਿ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਮਹਾਰਾਜ ਇਹ ਤੇ ਚਮਕ ਦਮਕ ਬਹੁਤ ਹੈ, ਕੱਪੜੇ ਲੀੜੇ ਬਹੁਤ ਸੋਹਣੇ, ਹੀਰੇ ਜਵਾਹਰਾਤ, ਚਮਕ ਬਹੁਤ ਹੈ। ਤੇ ਭਗਤ ਕਬੀਰ ਸਾਹਿਬ ਕਹਿੰਦੇ ਐ, ਉਹ ਕਹਿੰਦੇ ਚਮਕ ਦਮਕ ਕਬੀਰ ਕੰਚਨ ਕੇ ਕੁੰਡਲ ਬਣੇ, ਉੱਪਰ ਲਾਲ ਜੜਾਓ, ਦਿਸਹਿ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਜਿਹੜੇ ਕਾਨੇ ਜੇ ਹੁੰਦੇ ਨੇ ਨਾ ਜੀ, ਕਾਨੇ ਜਦੋਂ ਸੜ ਜਾਣ ਤੇ ਸੁਨਹਿਰੀ ਸੁਨਹਿਰੀ ਹੋ ਜਾਂਦੇ ਐ, ਵੇਖਣ ਨੂੰ ਤੇ ਚਮਕਣ ਲੱਗ ਜਾਂਦੇ। ਜਦੋਂ ਸੂਰਜ ਦੀ ਰੌਸ਼ਨੀ ਸੜਿਆਂ ਹੋਇਆਂ ਕਾਨਿਆਂ ਤੇ ਪਊ, ਸੜੇ ਕਾਨੇ ਤੇ ਜਦੋਂ ਰੌਸ਼ਨੀ ਪੈਂਦੀ ਹੈ ਨਾ ਸੂਰਜ ਦੀ, ਐ ਚਮਕਦੇ ਐ। ਪਰ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ, ਓਏ ਇਹਨਾਂ ਦੀ ਚਮਕ ਤੇ ਸੜਿਆਂ ਹੋਇਆਂ ਕਾਨਿਆਂ ਵਾਲੀ ਐ, ਉੱਤੋਂ ਉੱਤੋਂ ਸੁਨਹਿਰੀ ਲੱਗਦੇ ਐ, ਵਿੱਚੋਂ ਤੇ ਸੜੇ ਹੋਏ ਕਾਨੇ ਹੀ ਨੇ। ਆਖੋ ਸਤਨਾਮ। ਜੇ ਕਿਤੇ ਇਹੋ ਜਿਹੇ ਬੰਦਿਆਂ ਦੇ ਕਿਤੇ ਅੰਦਰ ਵੜ ਕੇ ਵੇਖੀਏ ਨਾ, ਮਾਲਕ ਦੀ ਕਿਰਪਾ ਨਾਲ ਬੜੇ ਤਰ੍ਹਾਂ ਦੇ ਬੰਦਿਆਂ ਨਾਲ ਜ਼ਿੰਦਗੀ 'ਚ ਵਾਹ ਪੈਂਦਾ ਹੈ। ਅੱਤ ਦੇ ਗਰੀਬ ਵੀ ਵੇਖੇ ਐ ਤੇ ਅੱਤ ਦੇ ਅਮੀਰ ਬੰਦੇ ਵੀ ਵੇਖੇ ਐ। ਵਰਲਡ ਸਾਰਾ ਘੁੰਮਿਆ, ਦੁਨੀਆ 'ਚ ਕੋਈ ਐਸਾ ਦੇਸ਼ ਨਹੀਂ ਜਿੱਥੇ ਜਾ ਕੇ ਨਹੀਂ ਵੇਖਿਆ। ਆ ਗੁਰੂ ਗ੍ਰੰਥ ਸਾਹਿਬ ਦੇ ਕੋਲ ਬਹਿਣ ਕਰਕੇ, ਇਹਨਾਂ ਦੇ ਕੋਲ ਬਹਿਣ ਕਰਕੇ, ਇਹ ਜਿੱਥੇ ਜਿੱਥੇ ਗਏ ਐ ਸਾਨੂੰ ਵੀ ਲੈ ਕੇ ਗਏ ਐ। ਜੇ ਇਹ ਅਮਰੀਕਾ ਵਿੱਚ ਨੇ ਤੇ ਸਾਨੂੰ ਵੀ ਅਮਰੀਕਾ ਲਗਾਏ ਐ। ਇਹਨਾਂ ਦੇ ਜਿਸ ਪਾਸ ਬੈਠੇ ਆ ਸੋਹੀ ਹੈ, ਇਹਨਾਂ ਦੇ ਕੋਲ ਬਹਿਣ ਦਾ ਹੀ ਪ੍ਰਤਾਪ ਹੈ ਸਾਰਾ। ਤੇ ਸਾਰੀ ਦੁਨੀਆ ਘੁੰਮ ਕੇ ਤੇ ਸਾਰੇ ਤਰ੍ਹਾਂ ਦੇ ਲੋਕਾਂ ਨਾਲ ਵਾਹ ਪਿਆ ਹੈ। ਇਹ ਜਿੰਨੇ ਅਮੀਰ ਬਹੁਤਾ ਬੰਦਾ 2 ਨੰਬਰ ਦਾ ਕੰਮ ਕਰਕੇ, ਮਿਹਨਤ ਦੀ ਖੁਸ਼ਹਾਲੀ ਕੋਈ ਮਾੜੀ ਨਹੀਂ, ਮਿਹਨਤ ਕਰਕੇ ਬਣਾਈਆਂ ਕੋਠੀਆਂ ਕੋਈ ਮਾੜੀਆਂ ਨਹੀਂ, ਮਿਹਨਤ ਕਰਕੇ ਬਣਾਏ ਮਹਿਲ ਕੋਈ ਮਾੜੇ ਨਹੀਂ, ਪਰ ਜਿੰਨੇ 2 ਨੰਬਰੀਏ ਗਲਤ ਕੰਮ ਕਰਨ ਵਾਲੇ ਉੱਪਰ ਚਲੇ ਜਾਂਦੇ ਐ, ਉਹਨਾਂ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਣੀਆਂ ਤਿਉ ਮੱਥੇ ਧਰਮ ਰਾਏ।
ਜਿਹੜੇ ਪਾਪੀ ਮਾੜੇ ਕੰਮ ਕਰਨ ਵਾਲੇ ਆ, ਕਹਿੰਦੇ ਸਾਰੀ ਰਾਤ ਹਾਏ ਹਾਏ, ਇਧਰੋਂ ਵੀ ਫੋਨ ਨਾ ਆ ਜੇ ਕਿਤੇ, ਉੱਥੇ ਨਾ ਕਿਤੇ ਪਤਾ ਲੱਗ ਜੇ, ਐ ਨਾ ਹੋ ਜੇ, ਉਹਦੀ ਨੀਂਦ ਹਰਾਮ।
ਧਰਮ ਰਾਏ ਜਿਹੜਾ ਰੱਬ ਦਾ ਨਿਯਮ ਹੈ, ਪ੍ਰਮਾਤਮਾ ਦਾ ਨਿਯਮ ਹੈ ਜਿਹੜਾ, ਉਹ ਕਹਿੰਦੇ ਮੱਥਦਾ ਹੈ। ਬਾਹਰੋਂ ਤੇ ਚਾਟੀ ਬਹੁਤ ਵਧੀਆ ਲੱਗਦੀ ਜਦੋਂ ਆਪਾਂ ਦੁੱਧ ਰਿੜਕਦੇ ਸੀ ਪੁਰਾਣੇ ਸਮਿਆਂ 'ਚ, ਪਤਾ ਹੀ ਹੈ। ਲੈ ਹੁਣ ਤੁਸੀਂ ਮਸ਼ੀਨ ਉਹ ਜਿਹੜੀਆਂ ਆ ਗਈਆਂ ਰਿੜਕਣ ਵਾਲੀਆਂ ਮਸ਼ੀਨਾਂ ਦੀਆਂ, ਚਾਟੀ ਦੇ ਉੱਤੇ ਐਦਾਂ ਮਸ਼ੀਨ ਚੱਲਦੀ ਹੈ, ਬਾਹਰੋਂ ਤੇ ਐਂ ਲੱਗਦਾ ਵੀ ਬਹੁਤ ਵਧੀਆ ਹੈ, ਪਰ ਦੁੱਧ ਦੀ ਚੱਕਰੀ ਤੇ ਅੰਦਰ ਘੁਮਾਈ ਪਈ ਹੈ। ਆਖੋ ਸਤਨਾਮ।
ਵਾਹਿਗੁਰੂ।
ਇੱਥੇ ਕਹਿੰਦੇ ਵੀ ਧਰਮਰਾਜ ਜਿਹੜਾ ਹੈ, ਧਰਮਰਾਜ ਤੇ ਪ੍ਰਮਾਤਮਾ ਦੇ ਨਿਯਮ ਨੇ ਜਿਹੜੇ, ਧਰਮਰਾਜ ਕੋਈ ਬੰਦਾ ਨਹੀਂ, ਪ੍ਰਮਾਤਮਾ ਦੇ ਅਸੂਲ ਨੇ, ਕਾਨੂੰਨ ਨੂੰ ਧਰਮਰਾਜ ਕਹਿੰਦੇ ਆ। ਉਹ ਜਿਹੜਾ ਅੰਦਰ ਕਾਨੂੰਨ ਹੈ, ਕਹਿੰਦੇ ਉਹਨੇ ਤੇ ਚੱਕਰੀ ਘੁਮਾਈ ਪਈ ਅੰਦਰ, ਜਿਵੇਂ ਮਧਾਣੀ ਚੱਲਦੀ ਹੈ ਤਿਉਂ ਮਥੈ ਧਰਮ ਰਾਏ। ਜਿਵੇਂ ਮਧਾਣੀ ਚੱਲਦੀ ਹੈ ਐ ਬੁਰਾ ਹਾਲ ਹੋਇਆ ਹੁੰਦਾ ਅੰਦਰ ਉਹਨਾਂ ਦਾ, ਚੱਕਰੀ ਘੁੰਮੀ ਪਈ ਹੈ। ਯਾਰ ਸਿੱਧੀ ਜੀ ਗੱਲ ਸਮਝੋ, ਵੇਖੋ ਹੋਰ ਸਿੱਧੀ ਜੀ ਗੱਲ ਸਮਝ ਲਓ ਵੀ ਜਿਹੜਾ ਬੰਦਾ ਆਪਣੀ ਘਰ ਵਾਲੀ ਨਾਲ ਪਿਆਰ ਕਰਦਾ, ਮੰਨ ਲਓ ਉਹਦਾ ਘਰ ਵਾਲੀ ਨਾਲ ਕਨੈਕਸ਼ਨ ਹੈ, ਪਿਆਰ ਹੈ, ਰਿਸ਼ਤਾ ਹੋਇਆ ਹੈ, ਲਾਵਾਂ ਲਈਆਂ ਨੇ, ਬੱਚੇ ਨੇ, ਕੋਈ ਟੈਨਸ਼ਨ ਨਹੀਂ। ਘਰ ਆਉਂਦਾ ਹੈ, ਫੋਨ ਏਦਾਂ ਰੱਖ ਦਿੰਦਾ, ਘਰ ਵਾਲੀ ਚੁੱਕ ਲਵੇ, ਬੱਚੇ ਚੁੱਕ ਲੈਣ, ਜੋ ਮਰਜ਼ੀ ਵੇਖਣ। ਅੱਛਾ, ਜਿਹੜੇ ਬੰਦੇ ਨੂੰ ਹੋਰ ਕੋਈ ਫੋਨ ਆਉਂਦਾ ਹੈ, ਦੋ ਨੰਬਰੀ ਆ ਫੋਨ, ਸਮਝ ਗਏ ਨਾ ਤੁਸੀਂ ਆਪੇ ਹੀ। ਲੈ ਉਹ ਰੱਖੂ ਐ ਸਾਹਮਣੇ ਵੀ ਘਰ ਵਾਲੀ ਵੇਖ ਲੈ, ਉਹ ਚੈੱਕ ਕਰ ਲੈ, ਉਹ ਰੱਖੂ ਕਿਤੇ? ਓਏ ਦੋ ਨੰਬਰੀਆਂ ਦਾ ਦਿਲ ਤੇ ਇਦਾਂ ਇਦਾਂ ਹਰ ਵੇਲੇ ਧੜਕਦਾ ਹੀ ਰਹਿੰਦਾ ਵੀ ਹੁਣ ਵੀ ਪਤਾ ਨਾ ਲੱਗ ਜੇ, ਹੁਣ ਵੀ। ਇਹ ਕਲੀਅਰ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ। ਇੱਥੇ ਆਪਾਂ ਪੜ੍ਹਿਆ, ਕਹਿੰਦੇ ਦੇ ਕਵਾੜ ਅਨਕ ਪੜਦੇ ਮੈਂ ਪਰਦਾਰਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ। ਹੁਣ ਸਮਝਾਇਆ ਬਹੁਤੀ ਵਾਰੀ ਇਹ ਗਿਆ ਵੀ ਇੱਕ ਚਿੱਤਰ ਹੈ, ਇੱਕ ਗੁਪਤ ਹੈ। ਕਹਿੰਦੇ ਇੱਕ ਸੱਜੇ ਮੋਢੇ ਤੇ ਬੈਠਾ, ਇੱਕ ਖੱਬੇ ਮੋਢੇ ਤੇ ਬੈਠਾ ਹੈ, ਇੱਕ ਸੱਜੇ ਮੋਢੇ ਤੇ ਬੈਠਾ, ਇੱਕ ਖੱਬੇ ਮੋਢੇ ਤੇ ਬੈਠਾ ਹੈ। ਤੇ ਜਿਹੜਾ ਵੀ ਉਹ ਮੋਢਿਆਂ ਤੇ ਬੈਠੇ ਹੈ, ਜੋ ਜੋ ਅਸੀਂ ਕਰੀ ਜਾਂਦੇ ਆ ਉਹ ਕਹਿੰਦੇ ਲਿਖੀ ਜਾਂਦੇ ਆ। ਜੋ ਅਸੀਂ ਕਰੀ ਜਾਂਦੇ ਆ ਨਾ, ਉਹ ਸਾਰਾ ਕੁਝ ਨਾਲ ਦੀ ਨਾਲ ਹੀ ਲਿਖੀ ਜਾਂਦੇ ਆ ਅਸੀਂ ਕੀ ਕਰਦੇ ਆ। ਤੇ ਇਸ ਹਿਸਾਬ ਨਾਲ ਤੇ ਸਾਡੇ ਚਿੱਤਰਗੁਪਤ ਹੀ ਬੌਲੇ ਹੋ ਜਾਣਗੇ, ਸਾਡੇ ਮੋਢਿਆਂ ਤੇ ਬੈਠੇ ਜਿਹੜੇ ਨੇ ਬੌਲੇ ਆਪੇ ਹੀ ਹੋ ਜਾਣਗੇ। ਇਸ ਵੇਲੇ ਆਪਾਂ ਐ ਬੈਠੇ, ਉਹਨਾਂ ਨੇ ਲਿਖ ਲੈਣਾ ਪਹਿਲਾਂ ਵੀ ਬੰਦਾ ਬਹੁਤ ਚੰਗਾ ਹੈ, ਬਹੁਤ ਨਾਮ ਜਪਦਾ, 2 ਘੰਟੇ ਸਤਸੰਗ ਕਰਕੇ ਆਇਆ ਹੈ, ਤੇ ਸ਼ਾਮ ਨੂੰ ਜਦੋਂ ਇਹਨੇ ਠੇਕੇ ਤੇ ਜਾ ਵੜਨਾ, ਡਿਲੀਟ ਕਰੋ ਦੇਣ ਵਾਲਾ ਸਾਰਾ ਕੁਝ। ਜਿਹੜਾ ਦਿਨੇ ਲਿਖਿਆ ਉਹ ਹੁਣ ਕੱਟੋ, ਹੁਣ ਇਹ ਲਿਖੋ ਵੀ ਇਹ ਤੇ ਕੰਜਰ ਬੰਦਾ ਹੈ ਯਾਰ, ਇਹ ਤੇ ਵਿਗੜਿਆ ਬੰਦਾ, ਸਾਰੀ ਦੁਨੀਆ ਦੇ ਮਾੜੇ ਕੰਮ ਕਰਦਾ, ਧੀਆਂ ਭੈਣਾਂ ਵੱਲ ਮਾੜਾ ਇਹ ਵੇਖਦਾ, ਮਾੜਾ ਇਹ ਬੋਲਦਾ, ਮਾੜਾ ਸਾਰੇ ਮਾੜੇ ਕੰਮ ਕਰਦਾ, ਡਿਲੀਟ ਕਰੋ। ਉਹ ਸਵੇਰੇ ਉੱਠਣਗੇ, ਕਹਿਣਗੇ ਫੇਰ ਗੁਰਦੁਆਰੇ ਬੈਠਾ ਹੈ ਇਹ, ਹੁਣ ਫੇਰ ਗੁਰਦੁਆਰੇ ਆ ਗਿਆ। ਹੁਣ ਫੇਰ ਲਿਖਣਗੇ ਬੰਦਾ ਬਹੁਤ ਚੰਗਾ ਹੈ। ਜਦੋਂ ਜਾ ਕੇ ਇਹਨੇ ਵੱਟਾਂ ਵੱਢਣੀਆਂ ਨੇ ਫੇਰ ਡਿਲੀਟ ਕਰੋ, ਕਹਿਣਗੇ ਤੇ ਦੁੱਧ 'ਚ ਪਾਣੀ ਪਾ ਕੇ ਵੇਚਦਾ ਬੰਦਾ ਕੋਈ। ਮੈਂ ਕਹਿੰਦਾ ਉਹ ਬੌਲੇ ਹੋ ਜਾਣਗੇ, ਲੀਡਰਾਂ ਵਾਲੇ ਚਿੱਤਰਗੁਪਤ ਬਾਹਲੇ ਹੀ ਬੌਲੇ ਹੋ ਜਾਣਗੇ।
ਜਿਹੜੇ ਲੀਡਰਾਂ ਦੇ ਮੋਢਿਆਂ ਤੇ ਬੈਠੇ ਹੋਣਗੇ ਉਹ ਤੇ ਪਾਗਲ ਹੀ ਕੰਧਾਂ 'ਚ ਟੱਕਰਾਂ ਮਾਰਦੇ ਹੋਣਗੇ ਵੀ ਬੰਦਾ ਕਰਦਾ ਕੀ, ਗੱਡੀ 'ਚ ਕੀ ਗੱਲਾਂ ਕਰਦਾ, ਸਟੇਜ ਤੇ ਕੀ ਬੋਲਦਾ, ਇਹ ਵਾਅਦੇ ਕੀ ਕਰਦਾ, ਕਰੂ ਇਹ ਕੀ। ਸਹੀ ਗੱਲ ਹੈ, ਲੀਡਰਾਂ ਦੇ ਚਿੱਤਰ ਗੁਪਤ ਕੰਧਾਂ 'ਚ ਟੱਕਰਾਂ ਮਾਰਨਗੇ ਵੀ ਹੱਦ ਹੋ ਗਈ ਯਾਰ। ਨਾ ਜਿਹੜੇ ਹਿਸਾਬ ਨਾਲ ਸੁਣਾਇਆ ਅੱਜ ਤੱਕ ਚਿੱਤਰ ਗੁਪਤ ਕੋਈ ਮੋਢਿਆਂ ਤੇ ਬੈਠੇ ਹੋਏ ਨਹੀਂ, ਸੁਣਾਇਆ ਇਦਾਂ ਹੈ। ਇੱਥੇ ਜੇ ਸਮਝੋਗੇ ਤੁਸੀਂ ਫੇਰ ਪਤਾ ਲੱਗਦਾ ਹੈ ਵੀ ਚਿੱਤਰ ਗੁਪਤ ਹੈ ਕੀ ਹੈ। ਅਸਲ ਵਿੱਚ ਜਿਹੜਾ ਹੁਣ ਮੈਂ ਤੁਹਾਡੇ ਸਾਹਮਣੇ ਬੈਠਾ, ਇਹ ਮੇਰਾ ਹੈ ਪ੍ਰਗਟ ਚਿੱਤਰ, ਤੇ ਜਿਹੜਾ ਮੇਰੇ ਅੰਦਰ ਵਿਚਾਰ ਚੱਲਦੇ ਨੇ ਇਹ ਮੇਰਾ ਤਨ ਹੈ, ਇਹ ਪ੍ਰਗਟ ਚਿੱਤਰ ਹੈ, ਤੇ ਇੱਕ ਮੇਰਾ ਮਨ ਹੈ। ਮਨ ਕੀ ਹੋਇਆ ਫਿਰ? ਬੋਲੋ, ਗੁਪਤ ਚਿੱਤਰ। ਆ ਮੇਰਾ ਪ੍ਰਗਟ ਚਿੱਤਰ, ਅੰਦਰ ਜੋ ਮੇਰੇ ਚੱਲਦਾ ਹੈ ਉਹ ਗੁਪਤ। ਹੁਣ ਤੁਹਾਨੂੰ ਕੀ ਪਤਾ ਮੇਰੇ ਅੰਦਰ ਕੀ ਚੱਲਦਾ? ਗੁਪਤ। ਲੀਡਰ ਉੱਤੋਂ ਨਹੀਂ, ਉੱਤੋਂ ਤੇ ਇਦਾਂ ਹੀ ਕਹਿੰਦੇ ਆ ਵੀ ਬਸ ਕਿਰਪਾ ਕਰੋ ਸਾਨੂੰ ਇੱਕ ਮੌਕਾ ਦੇ ਦਿਓ ਜੀ, ਇਦਾਂ ਹੀ ਕਹਿੰਦੇ ਆ। ਹੁਣ ਉਹ ਅੰਦਰ ਉਹਨਾਂ ਦੇ ਕੀ ਚੱਲਦਾ ਸਾਨੂੰ ਕੀ ਪਤਾ ਹੈ ਵੀ ਅਗਲਾ 5-4 ਕਰੋੜ ਐਵੇਂ ਥੋੜਾ ਲਾਉਣ ਲੱਗਿਆ, ਜੇ 5-4 ਕਰੋੜ ਦੀ ਸ਼ਰਾਬ ਪਿਆਊ ਆਪ ਕਿੰਨਾ ਕੁ ਇਕੱਠਾ ਕਰੇਗਾ ਉਹ? ਸੋਚ ਕੇ ਵੇਖੋ ਵੀ ਆਪ ਉਹ ਕੀ ਕੁਛ ਕਰੇਗਾ। ਉੱਤੋਂ ਅੰਦਰ ਇਹਨਾਂ ਦੇ ਕੀ ਚੱਲਦਾ ਸਾਨੂੰ ਕੀ ਪਤਾ ਹੈ। ਹੁਣ ਇੱਥੇ ਜਿਹੜਾ ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਕਿਸੇ ਬੰਦੇ ਨੇ ਨਾ ਆਪਣੀ ਘਰਵਾਲੀ ਨਹੀਂ ਸੀ, ਕਹਿੰਦੇ ਬਾਹਰ ਗਲਤ ਕੰਮ ਕਰਦਾ, ਕਹਿੰਦਾ ਉਹ ਕਹਿੰਦਾ ਕਿਹੜਾ ਕਿਸੇ ਨੂੰ ਪਤਾ ਲੱਗਿਆ ਯਾਰ, ਦੇ ਕਵਾੜ ਬੂਹਾ ਬੰਦ ਹੈ, ਅਨਕ ਪੜਦੇ ਮੈਂ ਪੜਦੇ ਲੱਗੇ ਐ, ਕਿਹੜਾ ਕਿਸੇ ਨੇ ਵੇਖਿਆ, ਪਰਦਾਰਾ ਸੰਗ ਫੱਕ ਹੈ, ਇਸਤਰੀ ਪਰਾਈ ਹੈ ਜਾਂ ਮਰਦ ਬਗਾਨਾ ਮਰਦ ਹੈ ਕੋਈ ਜਾਂ ਬਗਾਨੀ ਇਸਤਰੀ ਹੈ, ਕਹਿੰਦੇ ਕਿਹੜਾ ਕਿਸੇ ਨੂੰ ਪਤਾ ਲੱਗਿਆ ਹੈ। ਪਰ ਇੱਥੇ ਗੁਰੂ ਜੀ ਕਹਿੰਦੇ ਤੇਰੇ ਅੰਦਰ ਗੁਪਤ ਚਿੱਤਰ ਤੇ ਬਣ ਗਿਆ ਨਾ ਇੱਕ, ਕਿਸੇ ਨੂੰ ਨਹੀਂ ਪਤਾ, ਤੇਰੇ ਆਪੇ ਨੂੰ ਤੇ ਪਤਾ ਵੀ ਫਲਾਣੇ ਥਾਂ ਤੇ ਫਲਾਣੀ ਕਰਤੂਤ ਕੀਤੀ ਸੀ, ਫਲਾਣੇ ਥਾਂ ਤੇ ਆਹ ਕੰਮ ਮਾੜਾ ਕੀਤਾ ਸੀ, ਕਿਸੇ ਨੂੰ ਨਹੀਂ ਪਤਾ, ਤੈਨੂੰ ਤੇ ਪਤਾ ਹੈ ਵੀ ਫਲਾਣੇ ਦੀ ਚੋਰੀ ਕੀਤੀ ਸੀ, ਫਲਾਣੇ ਦੇ ਪੈਸੇ ਚੱਕੇ ਸੀ, ਫਲਾਣੇ ਦਾ ਮੋਬਾਈਲ ਖੋਹਿਆ ਹੈ, ਫਲਾਣੇ ਦੀ ਘੜੀ ਹੈ, ਇਹ ਮੇਰਾ ਫੋਨ ਨਹੀਂ, ਇਹ ਚੋਰੀ ਕੀਤਾ ਹੋਇਆ ਹੈ, ਇਹ ਮੇਰਾ ਪਰਸ ਨਹੀਂ, ਇਹ ਚੋਰੀ ਕੀਤਾ ਹੋਇਆ ਹੈ। ਕਿਸੇ ਨੂੰ ਨਹੀਂ ਪਤਾ, ਓਏ ਤੇਰੇ ਆਪੇ ਨੂੰ ਤੇ ਪਤਾ ਹੈ। ਉਹ ਤੇਰੇ ਅੰਦਰ ਪਿਕਚਰ ਖਿੱਚ ਲਈ, ਉਹ ਪਿਕਚਰ ਖਿੱਚ ਕੇ ਤੇਰੇ ਮਾਈਂਡ ਵਿੱਚ ਸੇਵ ਹੋਈ ਪਈ ਹੈ। ਜਿੰਨਾ ਚਿਰ ਜਿਉਂਦਾ ਰਹੇਗਾ ਉਹਨੇ ਹਿਸਾਬ ਕਿਤਾਬ ਮੰਗਦੇ ਹੀ ਰਹਿਣਾ ਹੈ, ਭਾਵ ਉਹ ਲੇਖੇ ਲੈਂਦੀ ਰਹੇਗੀ। ਕਿਵੇਂ ਵੇਖਿਓ, ਗਲਤ ਕੰਮ ਕਰ ਲਿਆ, ਦੇ ਕਵਾੜ ਅਣਕ ਪੜਦੇ ਮੈਂ ਪਰਦਾਰਾ ਸੰਗ ਫੱਕ ਹੈ, ਮਾੜਾ ਕੰਮ ਤੇ ਕਰ ਲਿਆ, ਪਰ ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢੱਕ ਹੈ। ਬੁੱਢਾ ਹੋ ਗਿਆ, ਘਰ ਵਾਲੀ ਗੰਦਮੰਦ ਸਾਂਭਦੀ ਹੈ, ਲੱਤਾਂ ਘੁੱਟਦੀ ਹੈ, ਬਿਮਾਰ ਮੰਜੀ ਤੇ ਪਿਆ ਹੈ, ਫਿਰ ਉਹਦਾ ਹੱਥ ਹੱਥਾਂ 'ਚ ਫੜ ਕੇ ਰੋਣ ਲੱਗ ਪੈਂਦਾ।
ਆਪ ਹੀ ਰੋਣ ਆਈ ਜਾਂਦਾ। ਉਹ ਪੁੱਛਦੀ ਹੈ ਵੀ ਰੋਂਦਾ ਕਿਉਂ ਐ? ਫਿਰ ਆਪ ਹੀ ਬੋਲਣ ਲੱਗ ਜਾਂਦਾ, ਤੇਰੇ ਨਾਲ ਮੈਂ ਬਹੁਤ ਧੋਖਾ ਕੀਤਾ। ਅੱਖਾਂ 'ਚੋਂ ਪਾਣੀ ਆਈ ਜਾਂਦਾ। ਕਿਉਂ? ਇਹ ਹੁਣ ਜਿਹੜੇ ਗੁਪਤ ਚਿੱਤਰ ਨੇ ਇਹ ਪੀੜ ਰਹੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗਲਤ ਕੰਮ ਕਰਨ ਵਾਲਾ ਬੰਦਾ ਨਾਲ ਦੀ ਨਾਲ ਹੀ ਏਦਾਂ ਧੜਕਣ ਤੇਜ਼ ਰਹਿੰਦੀ ਹੈ ਜੀ ਉਹਦੀ। ਜਿਹੜਾ ਬੰਦਾ ਆਪਣੇ ਪਰਿਵਾਰ ਤੋਂ ਬਾਹਰ ਸੰਬੰਧ ਬਣਾ ਲਵੇ ਨਜਾਇਜ਼, ਉਸ ਦਿਨ ਤੋਂ ਉਹਦੀ ਨੀਂਦ ਹਰਾਮ ਹੋ ਜਾਂਦੀ ਹੈ, ਉਹਦੀ ਧੜਕਣ ਤੇਜ਼ ਹੋ ਜਾਂਦੀ ਹੈ। ਗਲਤ ਕੰਮ ਕਰਨ ਵਾਲੇ ਦੇ ਸਾਹਮਣੇ ਆ ਜਾਂਦੀ ਹੈ ਪਿਕਚਰ ਸਾਰੀ। ਲੇਖਾ ਦੇਗਾ, ਲੇਖਾ ਦੇ ਰਿਹਾ ਹੈ।